ਅੱਜ ਦੀ ਇਹ ਕਹਾਣੀ ਉਸ ਵੀਰ ਦੀ ਹੈ ਜਿਹੜਾ ਹਰ ਵਾਰ ਕੰਮ ਤੇ ਤਾਂ ਜਾਂਦਾ ਸੀ, ਪਰ ਅਗਲੇ ਹੀ ਦਿਨ ਕੰਮ ਤੋਂ ਕੱਢ ਦਿੱਤਾ ਜਾਂਦਾ ਸੀ। ਆਖਿਰ ਐਸਾ ਕਿਉਂ ਹੋ ਰਿਹਾ ਸੀ? ਆਓ ਦੇਖਦੇ ਆ ਫਿਰ ਇਸ ਵੀਰ ਦੀ ਕਹਾਣੀ। ਆ ਦੇਖਿਓ ਹੁਣ,
ਹਾਂ ਮੰਮੀ, ਬਸ ਅੱਧੇ ਘੰਟੇ ਤੱਕ ਆ ਜਾਊਂਗਾ। ਹਾਂ ਚੱਲ ਐਂ ਕਰੀ, ਰੋਟੀ ਬਣਾ ਕੇ ਰੱਖ ਦੀ ਫਿਰ। ਫੜਾ ਦੇ ਅੱਟੀ ਯਾਰ, ਠੇਕੇਦਾਰ ਤੁਰਿਆ ਆਉਂਦਾ।
ਆ ਦੇਖਿਓ, ਠੇਕੇਦਾਰ ਆ ਗਿਆ।
ਔਰ ਰਾਮੇ, ਪਰਨੇ ਵਾਲਾ ਮੁੰਡਾ ਕੌਣ?
ਹਾਂਜੀ ਬਾਈ ਜੀ, ਆਪਣੇ ਪਿੰਡੋਂ ਹੀ ਆ ਜੀ।
ਇਹਨੂੰ ਕਹ ਫੋਨ 'ਚ ਘੱਟ ਧਿਆਨ ਦਿਆ ਕਰ, ਇਹਦੇ ਚੱਕਰ 'ਚ ਮਿਸਤਰੀ ਵਿਹਲਾ ਖੜਾ ਵਾ।
ਕੋਈ ਨਹੀਂ ਬਾਈ ਜੀ, ਮੈਂ ਕਹਿ ਦਿੰਦਾ।
ਦੇਖਿਆ?
ਉਹ ਭਰਾਵਾ, ਠੇਕੇਦਾਰ ਦੇ ਮੂਹਰੇ ਦਾ ਫੋਨ ਕੱਟ ਦਿਆ ਕਰ। ਤੈਨੂੰ ਠੇਕੇਦਾਰ ਦੇ ਸੁਭਾਅ ਦਾ ਪਤਾ ਨਹੀਂ ਹੈਗਾ, ਤੈਨੂੰ ਤਾਂ ਉਹਨੇ ਭਜਾਉਣਾ ਹੀ ਭਜਾਉਣਾ, ਨਾਲ ਮੈਨੂੰ ਵੀ ਭਜਾਊ।
ਯਾਰ ਹੁਣ ਘਰੋਂ ਫੋਨ ਆਇਆ ਤਾਂ ਬਾਈ ਸੁਣਨਾ ਹੀ ਆ।
ਓਏ ਹੋਏ,
ਚੰਗਾ ਭਰਾਵਾ, ਫਿਰ ਤੇਰੀ ਮਰਜ਼ੀ ਆ।
ਬਿਲਕੁਲ
ਆ ਲੈ।
ਦੇਖਿਆ। ਹੁਣ ਅਗਲਾ ਦਿਨ ਦੇਖਿਓ।
ਹੈਲੋ, ਹਾਂ ਮੰਮੀ, ਚੰਗਾ ਲੈ ਆਉਂਗਾ। ਓਕੇ।
ਕਿੰਨੀਆਂ ਦਿਹਾੜੀਆਂ ਲੱਗੀਆਂ ਆਪਾਂ ਨੂੰ?
ਆਪਣੀਆਂ ਬਾਈ ਜੀ ਅੱਠ।
ਅੱਠ। ਦੋ ਹਜ਼ਾਰ ਤੇਰੇ ਵੱਲੀ ਪਹਿਲਾਂ ਗਿਆ, ਆ ਲੈ ਦੋ ਹਜ਼ਾਰ, ਆਪਣਾ ਸਾਰਾ ਹਿਸਾਬ ਕਲੀਅਰ ਹੋ ਗਿਆ। ਕੱਲ ਤੋਂ ਨਵੇਂ ਸਿਰੋਂ ਕੰਮ ਚੱਲੂਗਾ।
ਠੀਕ
ਆਪਣੇ ਕਿੰਨੇ ਦਿਨ ਲੱਗੇ ਆ ਵੀ?
ਆਪਣੇ ਜੀ ਚਾਰ।
ਚਾਰ। ਆ ਲੈ ਫੜ ਦੋ ਹਜ਼ਾਰ ਰੁਪਈਆ, ਤੇ ਕੱਲ ਤੋਂ ਕੰਮ ਤੇ ਆਉਣ ਦੀ ਲੋੜ ਨਹੀਂ।
ਕੀ ਗੱਲ ਹੋ ਗਈ ਬਾਈ ਜੀ?
ਤੈਨੂੰ ਪਤਾ ਹੀ ਨਹੀਂ ਗੱਲ ਕੀ ਹੋਈ ਆ। ਸਾਰਾ ਦਿਨ ਤਾਂ ਤੂੰ ਫੋਨ ਤੇ ਲੱਗਾ ਰਹਿਣਾ ਵਾ। ਤੂੰ ਸ਼ੁਕਰ ਕਰ ਤੈਨੂੰ ਮੈਂ ਦਿਹਾੜੀ ਪੂਰੀ ਦੇਤੀ ਆ। ਕੰਮ ਤਾਂ ਤੂੰ ਦੋ ਸੌ ਰੁਪਏ ਦਾ ਵੀ ਨਹੀਂ ਕੀਤਾ। ਆਪ ਤਾਂ ਰੁਕਣਾ ਹੀ ਰੁਕਣਾ, ਨਾਲ ਤੂੰ ਤਾਂ ਦੂਜਿਆਂ ਦਾ ਕੰਮ ਵੀ ਰੋਕਦਾ। ਕੱਲ ਤੋਂ ਆਪਦਾ ਕਿਤੇ ਹੋਰ ਕੰਮ ਦੇਖ ਲੈ, ਇੱਥੇ ਆਉਣ ਦੀ ਲੋੜ ਨਹੀਂ।
ਦੇਖਿਆ ਨਾ ਤੁਸੀਂ, ਇਸ ਬਾਈ ਦੀ ਆਖਿਰ ਐਸੀ ਕੀ ਮਜਬੂਰੀ ਆ ਕਿ ਬਾਈ ਕੰਮ ਛੱਡ ਦਿੰਦਾ ਪਰ ਫੋਨ ਚੁੱਕਣਾ ਬੰਦ ਨਹੀਂ ਕਰਦਾ। ਆਖਿਰ ਐਸਾ ਇਹਦੇ ਨਾਲ ਕੀ ਹੋਇਆ ਹੋਏਗਾ? ਆਓ ਫਿਰ ਜਾਣਦੇ ਆ ਇਸ ਵੀਡੀਓ ਦੇ ਰਾਹੀਂ।
ਬਾਈ, ਕਮਾਲ ਦਾ ਬੰਦਾ ਤੂੰ, ਝੱਟ ਦੇਣੇ ਠੇਕੇਦਾਰ ਨੂੰ ਜਵਾਬ ਦੇਤਾ। ਤੂੰ ਉਹਨੂੰ ਉਹਦੇ ਇਹ ਗੱਲ ਕਹਿੰਦਾ ਬਾਈ ਮੈਂ ਨਹੀਂ ਚਲਾਉਂਦਾ ਫੋਨ, ਇੰਨੇ ਨਾਲ ਉਹਨੇ ਤੈਨੂੰ ਬਾਈ ਕੰਮ ਤੋਂ ਨਹੀਂ ਸੀ ਭਜਾਉਣਾ।
ਰਾਮੇ ਬਾਈ, ਮੇਰੇ ਨਾਲ ਕਿਹੜਾ ਇਹ ਪਹਿਲੀ ਵਾਰੀ ਹੋਇਆ ਵਾ। ਆ ਫੋਨ ਕਰਕੇ ਤਾਂ ਪਤਾ ਨਹੀਂ ਮੈਂ ਕਿੰਨੇ ਕੁ ਕੰਮ ਛੱਡਤੇ ਆ।
ਕੰਮ ਨਾਲੋਂ ਜ਼ਰੂਰੀ ਤੈਨੂੰ ਫੋਨ ਹੋ ਗਿਆ।
ਹਾਂ ਬਾਈ, ਮੇਰੇ ਲਈ ਨਾ ਸਭ ਤੋਂ ਜ਼ਰੂਰੀ ਮੇਰਾ ਫੋਨ ਹੀ ਆ।
ਹਾਂ,
ਬਾਈ ਜੇ ਤੂੰ ਕੰਮ ਕਰਨਾ ਨਾ ਤੇ ਆਪਦਾ ਫੋਨ ਸਾਇਲੈਂਟ ਤੇ ਲਾ ਕੇ ਰੱਖ ਲੈ, ਠੇਕੇਦਾਰ ਨਾਲ ਮੈਂ ਆਪੇ ਗੱਲ ਕਰ ਲੂੰਗਾ, ਤੂੰ ਸਵੇਰੇ ਕੰਮ ਤੇ ਆ ਜੀ।
ਦੇਖਿਆ,
ਪਰ ਜੇ ਤੇਰੇ ਆਹ ਲੱਛਣ ਰਹੇ ਫਿਰ ਤੂੰ ਪਾਲ ਲੈ ਜਵਾਬ।
ਰਾਮੇ ਬਾਈ, ਇੱਕ ਟਾਈਮ ਮੇਰੇ ਤੇ ਵੀ ਇਹੋ ਜਿਹਾ ਸੀਗਾ ਕਿ ਜਦੋਂ ਮੈਂ ਆਪਦੇ ਕੰਮ 'ਚ ਬਿਜ਼ੀ ਹੁੰਦਾ ਸੀ ਨਾ, ਤਾਂ ਮੈਂ ਕਿਸੇ ਦਾ ਫੋਨ ਨਹੀਂ ਚੱਕਦਾ ਸੀ।
ਕਿਆ ਬਾਤ।
ਇੱਥੋਂ ਤੱਕ ਮੈਂ ਤਾਂ ਆਪਦੀ ਮਾਂ ਦਾ ਫੋਨ ਵੀ ਨਹੀਂ ਚੱਕਦਾ ਸੀ। ਚਾਰ ਸਾਲ ਪਹਿਲਾਂ ਮੇਰੇ ਦੋਸਤ ਦੇ ਘਰੇ ਇੱਕ ਫੈਮਿਲੀ ਫੰਕਸ਼ਨ ਸੀਗਾ, ਉਹਨੇ ਮੈਨੂੰ ਸੱਦਿਆ, ਪਰ ਉਸ ਵੇਲੇ ਮੇਰੇ ਕਾਲਜ ਦੇ ਪੇਪਰ ਚੱਲਦੇ ਸੀ।
ਹੂੰ
ਮੇਰੇ ਘਰ ਦੇ ਕਹਿੰਦੇ, ਪੁੱਤ ਤੂੰ ਆਪਦਾ ਪੜ੍ਹਾਈ ਲਈ ਧਿਆਨ ਦੇ, ਪਰ ਮੈਂ ਝੂਠ ਬੋਲ ਕੇ ਨਾ ਆਪਦੇ ਦੋਸਤ ਦੇ ਪ੍ਰੋਗਰਾਮ ਤੇ ਚੱਲ ਗਿਆ।
ਕਿਆ ਓਏ ਹੋਏ।
ਉਸ ਦਿਨ ਮੈਨੂੰ ਮੇਰੀ ਮੰਮੀ ਦਾ ਫੋਨ ਆਇਆ। ਮੈਂ ਡਰਦੇ ਨੇ ਚੱਕਿਆ ਨਾ।
ਹੂੰ। ਦੇਖਿਆ?
ਮੈਂ ਮੇਰੇ ਬਾਪੂ ਨੂੰ ਉਸ ਦਿਨ ਹਾਰਟ ਅਟੈਕ ਆ ਗਿਆ ਸੀ।
ਓਏ ਹੋਏ।
ਅੱਜ ਵੀ ਮੈਂ ਉਹ ਦਿਨ ਨੂੰ ਕੋਸਦਾ ਵਾਂ ਕਿ ਰੱਬਾ, ਜੇ ਮੈਂ ਉਸ ਦਿਨ ਫੋਨ ਚੱਕ ਲੈਂਦਾ ਨਾ, ਤੇ ਸ਼ਾਇਦ ਅੱਜ ਮੇਰਾ ਬਾਪੂ ਮੇਰੇ ਨਾਲ ਹੁੰਦਾ।
ਸਹੀ ਗੱਲ ਆ। ਨਾਲ ਹੁੰਦਾ।
ਮੇਰੀ ਮਾਂ ਮੈਨੂੰ ਵਾਰ-ਵਾਰ ਫੋਨ ਤਾਂ ਕਰ ਰਹੀ ਸੀ ਕਿ ਪੁੱਤ ਘਰੇ ਆ ਜਾ, ਤੇਰਾ ਬਾਪੂ ਢਿੱਲਾ, ਉਹਨੂੰ ਆਪਾਂ ਹਸਪਤਾਲ ਲੈ ਕੇ ਜਾ।
ਓਏ ਹੋਏ।
ਮੇਰਾ ਫੋਨ ਨਾ ਚੱਕਣ ਦੀ ਗਲਤੀ ਕਰਕੇ ਮੈਂ ਆਪਦਾ ਬਾਪੂ ਤਾਂ ਗਵਾ ਲਿਆ, ਪਰ ਮੈਂ ਹੁਣ ਆਪਦੀ ਮਾਂ ਨਹੀਂ ਗਵਾਉਣਾ ਚਾਹੁੰਦਾ ਬਾਈ।
ਮਾਂ ਨੀ।
ਇਸ ਕਰਕੇ ਮੇਰੇ ਲਈ ਸਭ ਤੋਂ ਜ਼ਰੂਰੀ ਮੇਰਾ ਫੋਨ ਆ। ਜਦੋਂ ਵੀ ਮੇਰੀ ਮੰਮੀ ਮੈਨੂੰ ਫੋਨ ਕਰਦੀ ਆ ਨਾ, ਮੈਂ ਪਹਿਲੀ ਰਿੰਗ ਹੀ ਚੱਕ ਲੈਂਦਾ, ਕਿਉਂਕਿ ਮੈਨੂੰ ਡਰ ਹੁੰਦਾ ਕਿਤੇ ਮੇਰੇ ਪਰਿਵਾਰ ਤੇ ਕੋਈ ਮੁਸੀਬਤ ਨਾ ਹੋਵੇ।
ਓਏ ਹੋਏ, ਕਿਆ ਬਾਤ। ਇਹ ਰਾਜ ਆ ਬਾਈ ਦਾ। ਹੂੰ।
ਬਾਈ ਕੰਮ ਦਾ ਕੀ ਆ, ਕੰਮ ਤਾਂ ਕਿਤੇ ਹੋਰ ਮਿਲ ਜੂਗਾ, ਪਰ ਜੇ ਮੇਰੇ ਤੋਂ ਮੇਰਾ ਪਰਿਵਾਰ ਦੂਰ ਹੋ ਗਿਆ, ਇਹ ਉਹ ਕਿੱਥੋਂ ਲਿਆਉਂਗਾ ਬਾਈ?
ਹੋਰ ਮਿਲ ਜੂਗਾ। ਕਿਆ ਬਾਤ ਹੈ। ਬਹੁਤ ਸੋਹਣੀ ਸੋਚ ਆ ਬਾਈ ਦੀ। ਬਹੁਤ ਵਧੀਆ ਮੇਰੇ ਹਿਸਾਬ ਨਾਲ ਡਿਸੀਜਨ ਲਿਆ ਆ। ਪਰ ਸਾਨੂੰ ਹਮੇਸ਼ਾ ਹਰ ਕਿਸੇ ਦਾ ਫੋਨ ਚੱਕਣਾ ਚਾਹੀਦਾ ਆ। ਕਈ ਵਾਰ ਕਿਸੇ ਦਾ ਫੋਨ ਨਾ ਚੱਕਣ ਕਰਕੇ ਤੁਹਾਨੂੰ ਤੁਹਾਡੇ ਆਪਣਿਆਂ ਤੋਂ ਦੂਰ ਕਰ ਸਕਦਾ ਆ। ਇਸ ਕਰਕੇ ਸਭ ਦਾ ਫੋਨ ਚੱਕ ਲਿਆ ਕਰੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਵੀਡੀਓ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਠੀਕ ਆ ਫਿਰ, ਬਾਏ ਬਾਏ।